ਵੀ ਜਿਹੜੇ ਸਟੂਡੀਓ ਦਾ ਮਾਈਕ ਹੁੰਦਾ, ਉਹਦੇ ਬਾਰੇ ਬੜੀ ਚਰਚਾ ਹੁੰਦੀ ਹੈ ਅੱਜ ਕੱਲ੍ਹ ਵੀ ਸਟੂ- ਜ- ਜਿਹਦੇ ਕੋਲੇ ਮਾਈਕ ਤਕੜਾ ਉਹ ਮ- ਮਤਲਬ ਮਤਲਬ ਉਹ ਅੱਗੇ ਆ, ਬਸ ਉਹਦੇ ਕੋਲ ਜਾ ਜਾ ਕੇ ਉਹ ਕਰੋ।
ਹੂੰ ਦੇਖੋ,
ਇਹ ਮੈਂ- ਇਹ ਜਿਹੜਾ ਤੁਹਾਡਾ ਉਹ ਸਾਹਮਣੇ ਮੇਰੇ ਕੋਲ ਮਾਈ- ਮਾਈਕ ਪਿਆ, ਇਹ ਮਾਈਕ ਪਿਆ ਇੱਕ, ਇਹ ਮਾਈਕ ਦਾ ਕੀ ਕੁਆਲਿਟੀ ਹੈ ਤੇ ਆਮ ਮਾਈਕ ਦਾ ਕੀ ਸਿਸਟਮ ਹੁੰਦਾ, ਉਹਦਾ ਫਰਕ ਪੈਂਦਾ ਕੋਈ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ।
ਹੂੰ
ਹੁਣ ਆਪਾਂ ਜੇ ਕੋਈ ਮਹਿੰਗੀ ਗੱਡੀ ਲਵਾਂਗੇ, ਓਬਵੀਅਸਲੀ ਫਰਕ ਤੇ ਬਹੁਤ ਪੈਣਾ ਵਾ।
ਹੂੰ ਹੂੰ
ਉਹ ਮਹਿੰਗੀ ਗੱਡੀ ਨਾਲ ਓਬਵੀਅਸਲੀ ਜਿੰਨੀ ਮਹਿੰਗੀ ਲਵਾਂਗੇ ਗੱਡੀ, ਜਿੰਨੀ ਲਗਜ਼ਰੀ ਲਵਾਂਗੇ, ਉਹਦੇ ਫੰਕਸ਼ਨਸ ਘੈਂਟ ਹੋਣਗੇ, ਉਹਦੀ ਡਰਾਈਵ ਲਗਜ਼ਰੀ ਹੋਊਗੀ, ਉਹਦਾ ਸਿਸਟਮ ਵਧੀਆ ਹੋਊਗਾ।
ਹੂੰ ਹੂੰ
ਓਬਵੀਅਸਲੀ ਇਹ ਚੀਜ਼ ਤਾਂ ਹੈ, ਮਹਿੰਗੀ ਤੋਂ ਮਹਿੰਗੀ ਚੀਜ਼ ਨਾਲ ਫਰਕ ਪੈਂਦਾ। ਇਹ ਨਿਊਮੈਨ ਕੰਪਨੀ ਦਾ ਮਾਈਕ ਆ ਜੀ, ਮੇਡ ਇਨ ਜਰਮਨੀ, ਹੈ ਨਾ?
ਅੱਛਾ।
ਇਹ ਮੇਡ ਇਨ ਜਰਮਨੀ ਮਾਈਕ ਆ, ਬਹੁਤ ਸੋਹਣੀ ਇਹਦੀ ਆਊਟਪੁੱਟ ਆ, ਸਾਰਾ ਕੁਝ ਬਹੁਤ ਵਧੀਆ।
ਹੂੰ ਹੂੰ
ਬਟ ਮੈਂ ਨਾ ਇੱਕ ਐਕਸਪੈਰੀਮੈਂਟ ਕੀਤਾ, ਮੈਂ ਜਿੱਦਾਂ ਬਹੁਤ ਬੰਦੇ ਦੇਖੇ ਆ ਵੀ ਉਹ ਕੀ ਕਰਦੇ ਆ ਵੀ ਕੋਈ ਵੀਰ ਭਰਾ ਹੈਗਾ ਵਾ ਵੀ ਅਸੀਂ ਜੀ ਆਹ ਮਾਈਕ ਤੇ ਡਬਿੰਗ ਕਰਕੇ ਆਏ, ਇਹ ਜੀ ਸਾਢੇ ਪੰਜ ਲੱਖ ਦਾ ਮਾਈਕ ਆ, ਇਹ ਜੀ ਦਸ ਲੱਖ ਦਾ ਮਾਈਕ ਆ, ਇਹ ਪੰਦਰਾਂ ਲੱਖ ਦਾ ਮਾਈਕ ਆ, ਸਾਰੇ ਜਾਣੇ ਜ਼ਰੂਰ ਇਹਦੇ ਤੇ ਡਬਿੰਗ ਕਰਿਓ, ਇਹਦੇ ਤੇ ਵੋਕਲ ਬੜੀ ਫੈਂਟੈਸਟਿਕ ਨਿਕਲਦੀ ਆ, ਬੜੀ ਘੈਂਟ ਵੋਕਲ ਨਿਕਲਦੀ ਆ।
ਫਲਾਨੇ ਕੋਲੇ। ਹਾਂ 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 ਇਹੀ ਗੱਲ ਮੈਂ ਕਰ ਰਿਹਾ, ਬਹੁਤ ਕਰਦੇ ਨੇ। ਹੂੰ ਤੇ ਨਿਕਲਦੀ ਵੀ ਹੋਣੀ ਹੈ ਬਈ ਉੱਤੇ
ਤੇ ਮੈਂ ਇੱਕ, ਹਾਂ ਨਿਕਲਦੀ ਵੀ ਹੋਊਗੀ, ਬਟ ਮੈਂ ਇੱਕ ਛੋਟਾ ਐਕਸਪੈਰੀਮੈਂਟ ਕੀਤਾ, ਅੱਠ ਸੌ ਰੁਪਏ ਦੇ ਮਾਈਕ ਦੇ ਉੱਤੇ ਡਬਿੰਗ ਕੀਤੀ। ਤੁਸੀਂ ਮੰਨੋਗੇ ਏਡੀ ਘੈਂਟ ਵੋਕਲ ਦੀ ਆਊਟਪੁੱਟ ਨਿਕਲੀ, ਇੰਨੀ ਸੋਹਣੀ ਵੋਕਲ ਦੀ ਆਊਟਪੁੱਟ ਨਿਕਲੀ, ਨੈਕਸਟ ਲੈਵਲ।
ਉਹਦੇ ਨਾਲ ਤਾਂ ਫਿਰ ਤੂੰ। ਅੱਛਾ,
ਤੇ ਸਿੱਧੂ ਵੀ, ਹਾਂ ਉਹੀ ਮੈਂ ਕਹਿਣਾ, ਸਿੱਧੂ ਟਾਹਲੀ ਤੇ ਮਾਈਕ ਬੰਨ੍ਹ ਕੇ ਗਾ ਦਿੰਦਾ ਹੁੰਦਾ ਸੀ ਤੇ ਉਹਦੀ ਆਵਾਜ਼ ਵੇਖੋ ਕਿੱਡੀ ਚੜ੍ਹਦੇ Punjab ਤੋਂ ਲਹਿੰਦੇ Punjab 'ਚ ਸੁਣਦੀ ਸੀ।
ਕਮਾਲ ਹੈ ਤੁਸੀਂ ਉਹ ਮਤਲਬ ਹਾਂ ਮਤਲਬ ਅੱਛਾ ਤੁਸੀਂ, ਹਾਂ ਸਹੀ ਗੱਲ ਹੈ, ਸਿੱਧੂ ਜ- ਜ- ਜਿੱਥੇ ਉੱਥੇ ਖੜ ਕੇ ਟਾਹਲੀ, ਬਿਲਕੁਲ ਸਹੀ ਗੱਲ ਕੀਤੀ, ਟਾਹਲੀ ਦੇ ਮਾਈਕ ਇਹਨਾਂ ਦਾ ਇਹਨਾਂ ਦਾ ਕੋਈ ਇਹਨਾਂ ਦਾ ਕੋਈ ਜ਼ਿਆਦਾ।
ਤੇ ਬਾਕੀ ਮਾਈਕ ਦੀ ਗੱਲ ਨਹੀਂ, ਮਾਈਕ 'ਚ ਤੇ ਦਮ ਹੋਣਾ ਚਾਹੀਦਾ, ਗਾਉਣ ਵਾਲੇ ਬੰਦੇ 'ਚ ਵੀ ਦਮ ਹੋਣਾ ਚਾਹੀਦਾ, ਉਹਦੀ ਉਹਦੀ ਵੀ ਹਿੱਕ 'ਚ ਦਮ ਹੋਣਾ ਚਾਹੀਦਾ ਜਿਹੜਾ ਗਾਉਣ ਡਿਆ।
ਹੂੰ ਉਹਦੀ ਹਿੱਕ 'ਚ ਦਮ ਹੋਣਾ ਚਾਹੀਦਾ। ਮਤਲਬ ਫਿਰ ਜਿਹੜੀ ਆਪ ਬਣਾਇਆ ਹੋਇਆ ਇਹ ਬਸ ਕੱਲਾ ਉਹੀ ਹੈ ਜਿਵੇਂ ਕੱਪੜਿਆਂ ਦੇ ਵਿੱਚ ਹੁੰਦਾ, ਹਵਾ ਹੀ ਆ ਬਸ ਕੱਲਾ।
ਇਹ ਹਊਆ, ਇਹ ਹਊਆ ਵੀ ਏਡੀ ਕੋਈ ਚੀਜ਼ ਨਹੀਂ ਹੈਗੀ ਵੀ ਤੁਸੀਂ ਜੇ ਦਸ ਲੱਖ
ਪੰਜ ਲੱਖ ਦਾ ਮਾਈਕ ਹੈ ਤੇ ਉਹਦੇ ਕੋਲ ਡਬਿੰਗ ਕਰਾਉਣੀ ਆ ਕਰਾਉਣੀ ਨਹੀਂ।
ਵੀ ਜੇ ਤੁਸੀਂ ਦਸ ਲੱਖ ਵਾਲੇ ਮਾਈਕ ਤੇ ਗਾਓ,
ਆਹ ਸੱਚੀ ਗੱਲ ਹੈ, ਤੁਸੀਂ ਅੱਠ ਸੌ ਦੇ ਮਾਈਕ 'ਚ ਹੀ ਕਰਤਾ ਤੇ ਉਹ ਤੁਸੀਂ ਦ- ਮਤਲਬ ਪ- ਪਾਇਆ ਕਿਤੇ ਉਹ ਗਾਣਾ ਤੁਸੀਂ ਮਤਲਬ ਸੁਣਿਆ?
ਹਾਂ ਅੱਠ ਸੌ ਵਾਲਾ ਉਹ ਬੜੀ ਜਲਦੀ ਆਊਗਾ। ਤੇ ਨਾਲੇ ਉਹ ਆਫੀਸ਼ੀਅਲੀ ਉਹ ਗਾਣਾ ਰਿਲੀਜ਼ ਹੋ ਰਿਹਾ ਤੇ ਨਾਲ ਡਿਊਟ Song ਆ ਉਹ ਕਰਮ ਬਰਾੜ ਜੀ ਦੇ ਨਾਲ ਗਾਇਆ, ਨਾਲ ਉਹਨਾਂ ਦੀ ਵੋਕਲ ਆ, ਕਰਮ ਬਰਾੜ ਜੀ ਦੀ ਵੋਕਲ ਆ ਨਾਲ।
ਉਸ ਉਹ ਅੱਛਾ ਉਸ ਰੀਜ਼ਨ ਉਹਦੇ ਨਾਲ ਹੀ ਕੀਤਾ ਹੋਇਆ ਸ਼ੂਟ। ਅੱਛਾ, <laughs> ਤੇ ਸਾਰੇ ਭੁਲੇਖੇ ਕੱਢਤੇ ਤੁਸੀਂ ਜੀ।
ਤੇ ਤੁਸੀਂ ਉਹ ਗਾਣਾ ਦੇਖਿਓ, ਨੈਕਸਟ ਲੈਵਲ Song, ਉਹਦੀ ਆਊਟਪੁੱਟ ਸਿਰਾ।
ਜੀ ਠੀਕ ਹੈ, ਚਲੋ ਸੁਣਾਂਗੇ ਬਾਈ।
ਐਕਸਪੈਰੀਮੈਂਟ ਆ, ਮੈਨੂੰ ਪੰਗੇ ਲੈਣ ਦਾ ਬੜਾ ਸ਼ੌਂਕ ਆ ਵੀ ਭਰਮ ਭੁਲੇਖੇ ਤੋੜਨਾ ਚਾਹੁੰਦਾ।
ਹਾਂ <laughs> ਬਿਲਕੁਲ ਬਿਲਕੁਲ, ਇਹ ਤਾਂ ਕਈ ਇਹ ਉਹੀ ਹੁੰਦੀਆਂ ਜਿਵੇਂ ਹੁੰਦਾ ਨਾ, ਮਤਲਬ ਕਈ ਚੀਜ਼ਾਂ ਨੂੰ ਤਾਂ ਉਹੀ ਬਣਾਈ ਬੈਠੇ ਹੁੰਦੇ ਆ ਲੋਕ।
ਉਹ ਜਿਹੜੇ ਨਾਰਮਲ ਘਰਾਂ ਦਿਲ ਹੀ ਛੱਡ ਜਾਂਦੇ। ਮੈਂ ਵੇਖਿਆ ਕਈ ਮਿਊਜ਼ਿਕ ਡਾਇਰੈਕਟਰਾਂ 'ਚ ਦੌੜ ਹੀ ਸ਼ੁਰੂ ਕਰਾਤੀ ਵੀ ਉਹ ਸਿੰਗਰਾਂ 'ਚ ਨਾ ਕਈਆਂ 'ਚ,
ਹੂੰ ਹੂੰ। ਬੰਦਾ ਬੰਦਾ ਇਹ ਸੋਚ ਲੈਂਦਾ ਯਾਰ ਵੀ ਹੁਣ ਵੀ ਜੇ ਅ, ਮਾਈ ਸ- ਸਾਰਾ ਕੁਝ ਆਉਂਦਾ, ਕੰਮ ਆਉਂਦਾ, ਹੁਣ ਮਾਈਕ ਅੱਠ ਲੱਖ ਦਾ ਕੌਣ ਲਊਗਾ, ਛੱਡੋ ਪਰ ਮੈਂ ਕੰਮ ਹੀ ਨਹੀਂ ਕਰਦਾ।
ਹਾਂ ਨਹੀਂ ਲੈ ਵੀ ਲਵਾਂਗੇ ਪਰ ਉਹਦਾ ਫਾਇਦਾ ਤੇ ਹੋਵੇ।
ਹੂੰ ਹੂੰ
ਹੁਣ ਕਈ ਸਿੰਗਰਾਂ 'ਚ, ਆਰਟਿਸਟਾਂ 'ਚ ਭਰਮ ਪੈਦਾ ਕਰਤਾ, ਨਪੁੰਸਕਤਾ ਪੈਦਾ ਕਰਤੀ ਵੀ ਜੇ ਉਹ ਵੱਡੇ ਮਾਈਕ ਤੇ ਗਾਉਣਗੇ ਫੇਰ ਹੀ ਉਹਨਾਂ ਦੀ ਆਵਾਜ਼ ਘੈਂਟ ਲੱਗੂ, ਨਹੀਂ ਤੇ ਨਹੀਂ ਲੱਗੂ।
ਹੂੰ
ਇੱਦਾਂ ਦੀ ਕੋਈ ਗੱਲ ਨਹੀਂ, ਵੀ ਤੁਹਾਡੀ ਛਾਤੀ 'ਚ ਦਮ ਹੋਣਾ ਚਾਹੀਦਾ, ਗਾਣੇ ਹਿੱਟ ਆਪੇ ਹੋ ਜਾਂਦੇ ਆ।
ਹੂੰ ਛਾਤੀ 'ਚ ਦਮ ਹੋਣਾ ਚਾਹੀਦਾ, ਬਿਲਕੁਲ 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 ਬਾਈ।